ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਆਪਾਂ 1 ਮਾਰਚ ਪੰਜਾਬ ਦੇ ਰਾਤ ਦੇ ਮੌਸਮ ਦੀ ਕਿੰਨਾ ਇਲਾਕੇ ਨੂੰ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨੂੰ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 5:30 ਵਜੇ ਦੀਆਂ ਸ਼ਾਮਾਂ ਦੀਆਂ ਪੰਜਾਬ ਦੀਆਂ ਲਾਈਵ ਸੈਟ ਤਸਵੀਰਾਂ 'ਚ ਦੇਖ ਸਕਦੇ ਹੋ। ਆਪਣੇ ਪੰਜਾਬ ਦੇ ਆਪਣੇ ਆਹ ਭਾਗ ਹੋ ਗਏ, ਆਪਣੇ ਮੱਧ ਭਾਗ, ਇਹਨਾਂ ਇਲਾਕੇ 'ਚ ਪੂਰਾ ਤਗੜਾ ਸਿਸਟਮ ਪਹੁੰਚਿਆ ਹੋਇਆ ਹੈ, ਜਿਸ ਨਾਲ ਆਪਣੇ ਪੰਜਾਬ ਦੇ ਕਾਫੀ ਇਲਾਕੇ 'ਚ ਨੂੰ ਆਪ ਨੂੰ ਕਾਫੀ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਜੇ ਤੁਹਾਨੂੰ ਆਪਾਂ ਸਿਸਟਮ ਦਿਖਾਇਆ ਸੀ, ਇਹ ਹੌਲੀ ਹੌਲੀ ਪੰਜਾਬ ਦੇ ਹੋਰ ਵੀ ਕਾਫੀ ਇਲਾਕਿਆਂ ਨੂੰ ਕਵਰ ਕਰੂਗਾ। ਤੇ 12:30 ਵਜੇ ਦੀਆਂ ਰਾਤ ਦੀਆਂ ਲਾਈਵ ਸੈਟ ਤਸਵੀਰਾਂ ਹਨ, ਤੁਸੀਂ ਦੇਖ ਸਕਦੇ ਹੋ ਆਪਣੇ ਪੰਜਾਬ ਦੇ 80-90% ਇਲਾਕਿਆਂ ਵਿੱਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ 12:30 ਵਜੇ ਦੇ ਕਰੀਬ। ਬਾਕੀ ਇਹ ਸਿਸਟਮ ਕਾਫੀ ਤਗੜਾ ਹੈ, ਤੁਸੀਂ ਦੇਖ ਸਕਦੇ ਹੋ ਆਪਣੇ ਪਿੱਛੇ ਵੀ ਕਾਫੀ ਬੱਦਲਵਾਈ ਹੈ ਇਸ ਸਿਸਟਮ ਨਾਲ। ਇਹ ਬੱਦਲਵਾਈ ਕਾਫੀ ਸੰਘਣੀ ਬੱਦਲਵਾਈ ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਆਪਣੇ ਪੰਜਾਬ ਦੇ ਕਾਫੀ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਦੇ ਹਾਂ, ਕਿਹੜੇ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਪੰਜਾਬ ਦੇ ਜੋ ਆਹ ਭਾਗ ਹੋ ਗਏ, ਇਹਨਾਂ ਇਲਾਕੇ 'ਚ ਤਾਂ ਆਪਣੇ ਇਸ ਵਕਤ ਹੀ ਕਾਫੀ ਭਾਰੀ ਮੀਂਹ ਤੇ ਕਾਫੀ ਇਲਾਕੇ 'ਚ ਗਰਜ ਚਮਕ ਦੇਖਣ ਨੂੰ ਮਿਲ ਰਹੀ ਹੈ। ਆਪਣੇ ਜੋ ਫਰੀਦਕੋਟ, ਫਿਰੋਜ਼ਪੁਰ, ਮੋਗਾ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਦੇ ਕੁਝ ਭਾਗ ਹੋ ਗਏ, ਲੁਧਿਆਣੇ ਦੇ ਭਾਗ ਹੋ ਗਏ, ਇਹਨਾਂ ਇਲਾਕਿਆਂ ਵਿੱਚ ਸਿਸਟਮ ਐਂਟਰ ਕੀਤਾ ਹੋਇਆ ਇਸ ਵਕਤ ਹੀ ਤੇ ਕਾਫੀ ਇਲਾਕੇ 'ਚ ਗਰਜ ਚਮਕ ਤੇ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਆਪਣੇ ਖਾਸ ਸਰਹੱਦੀ ਭਾਗਾਂ ਵਿੱਚ ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲਦਾ। ਆਪਣੇ ਤਰਨਤਾਰਨ, ਫਿਰੋਜ਼ਪੁਰ, ਕੁਝ ਫਾਜ਼ਿਲਕਾ, ਮੁਕਤਸਰ ਦੇ ਭਾਗਾਂ ਵਿੱਚ, ਫਰੀਦਕੋਟ ਦੇ ਇਹਨਾਂ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲਦਾ, ਕਿਉਂਕਿ ਸਿਸਟਮ ਇੱਧਰੋਂ ਹੀ ਐਂਟਰ ਕੀਤਾ ਤੇ ਸਿਸਟਮ ਕਾਫੀ ਤਕੜਾ ਹੈ। ਤੇ ਦੱਸੋ ਇੱਦਾਂ ਹੀ ਹੋਣਾ, ਬੱਦਲਵਾਈ ਆਉਂਦੀ ਜਾਂਦੀ ਰਹੂਗੀ, ਗਰਜ ਚਮਕ ਦੇਖਣ ਨੂੰ ਮਿਲੂਗੀ ਪੰਜਾਬ ਦੇ ਕਾਫੀ ਇਲਾਕਿਆਂ 'ਚ, 80 ਤੋਂ 90% ਇਲਾਕਿਆਂ 'ਚ। ਤੇ ਆਪਾਂ ਨੂੰ ਇਹ ਸਿਸਟਮ ਨਾਲ ਮੀਂਹ ਆਪਣੇ 80 ਤੋਂ 90% ਇਲਾਕੇ 'ਚ ਰਾਤ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ। ਪਰ 12:30 ਵਜੇ ਤੇ ਆਪਾਂ ਤੁਹਾਨੂੰ ਲਾਈਵ ਸੈਟ ਤਸਵੀਰਾਂ ਦਿਖਾਈਆਂ, 12:30 ਵਜੇ ਪੰਜਾਬ ਦੇ ਕਾਫੀ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਜ਼ਿਆਦਾ ਭਾਰੀ ਮੀਂਹ ਦੇ ਸਾਰਾ ਆਪਣੇ ਜੋ ਪੰਜਾਬ ਦੇ ਆਹ ਭਾਗ ਹੋ ਗਏ, ਆਪਣਾ ਸਰਹੱਦੀ ਭਾਗ ਹੋ ਗਏ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਕੁਛ ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ ਤੇ ਗੁਰਦਾਸਪੁਰ ਦੇ, ਇਹਨਾਂ ਭਾਗਾਂ ਵਿੱਚ ਮੀਂਹ ਦੇ ਜ਼ਿਆਦਾ ਆਸਾਰ ਹਨ। ਇਹਨਾਂ ਭਾਗਾਂ ਦੇ ਕਈ ਇਲਾਕੇ 'ਚ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਇੱਕ ਦੁੱਕਾ ਇਲਾਕੇ 'ਚ ਮੈਂ ਇਨਕਾਰ ਨਹੀਂ ਕਰ ਸਕਦਾ, ਸਿਸਟਮ ਕਾਫੀ ਤਕੜਾ ਹੈ ਤੇ ਥੋੜ੍ਹੇ ਬਹੁਤ ਇਲਾਕੇ 'ਚ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਤੇ ਬਾਕੀ ਆਪਣੇ ਪੰਜਾਬ ਦੇ ਇਲਾਕਿਆਂ 'ਚ ਆਪਣੇ ਮੀਂਹ ਦੇਖਣ ਨੂੰ ਮਿਲੂਗਾ ਹਲਕੇ ਤੋਂ ਦਰਮਿਆਨਾ, ਤੇ ਬਾਕੀ ਪੰਜਾਬ ਦੇ ਕਈ ਇਲਾਕਿਆਂ 'ਚ ਵੀ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਪਰ ਜ਼ਿਆਦਾ ਭਾਰੀ ਮੀਂਹ ਦੇ ਸਾਰੇ ਇਹਨਾਂ ਇਲਾਕਿਆਂ 'ਚ ਹਨ। ਬਾਕੀ ਜਿੱਦਾਂ ਵੀ ਕੋਈ ਸਵੇਰ ਨੂੰ ਵੀ ਨਵੀਂ ਰਿਪੋਰਟ ਆਊਗੀ, ਸਵੇਰ ਨੂੰ ਵੀ ਕਾਫੀ ਇਲਾਕਿਆਂ 'ਚ ਮੀਂਹ ਦੇ ਭਾਰੀ ਤੋਂ ਭਾਰੀ ਮੀਂਹ ਪੈ ਸਕਦਾ ਹੈ। ਸਵੇਰ ਨੂੰ ਕਾਫੀ ਅਲਰਟ ਮਿਲਿਆ ਹੋਇਆ ਹੈ ਆਪਾਂ ਨੂੰ, ਔਰੇਂਜ ਅਲਰਟ। ਇਸ ਕਰਕੇ ਪੰਜਾਬ ਦੇ ਕਾਫੀ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਇਹ ਬੱਦਲਵਾਈ ਹੁਣ ਇੱਦਾਂ ਹੀ ਆਉਂਦੀ ਜਾਂਦੀ ਰਹੂਗੀ, ਕਿਉਂਕਿ ਪੰਜਾਬ ਦੇ ਆਪਣੇ ਦੁਪਹਿਰ ਤੋਂ ਮੌਸਮ ਸਾਫ਼ ਵੀ ਹੋ ਗਿਆ ਸੀ। ਹੁਣ ਆਪਣਾ ਸਿਸਟਮ ਨਵਾਂ ਐਂਟਰ ਕੀਤਾ ਹੈ, ਇਸ ਨਾਲ ਆਪਣੇ ਪੰਜਾਬ ਦੇ ਕਾਫੀ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ ਤੇ ਕਾਫੀ ਇਲਾਕੇ 'ਚ ਗਰਜ ਚਮਕ ਵੀ ਹੋ ਸਕਦੀ ਹੈ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।